ਇੰਚ। ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡੀ ਮਿਹਨਤ ਰੰਗ ਲਿਆਏ ਤੇ ਆਪਾਂ ਇੱਥੋਂ ਰਿਕਾਰਡ ਜਿੱਤ ਪ੍ਰਾਪਤ ਕਰਾਂਗੇ। ਪਰ ਕੱਲਾ ਗੱਲਾਂ ਨਾਲ ਨਹੀਂ ਹੋਣਾ ਹੈ। ਸਟੇਜ ਤੇ ਖੜ ਕੇ ਮਾਈਕ ਦੇ ਅੱਗੇ ਇੱਕ ਦੂਜੇ ਨੂੰ ਹੌਸਲਾ ਦੇਣਾ ਅੱਛੀ ਗੱਲ ਹੈ। ਰਾਜਨ ਜੀ ਬਹੁਤ ਭਾਵੁਕ ਹੋ ਗਏ, ਦਿਲ ਦੀ ਗਹਿਰਾਈਆਂ ਚੋਂ ਬਹੁਤ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਦਿਲ ਨੂੰ ਛੂਹ ਜਾਂਦੀਆਂ ਨੇ। ਜਿਹੜਾ ਬੰਦਾ ਸੱਚਾ ਹੋਵੇ ਨਾ, ਉਹ ਹਮੇਸ਼ਾ ਹੀ ਇਮੋਸ਼ਨਲ ਹੁੰਦਾ ਹੈ, ਹਮੇਸ਼ਾ ਹੀ ਜਜ਼ਬਾਤੀ ਹੁੰਦਾ ਹੈ। ਸੋ ਇਸ ਕਰਕੇ ਅੱਜ ਜਿਹੜੀ ਆਪਣੀ ਇਹ ਮਿਲਣੀ ਹੈ ਨਾ, ਦੇਖੋ, ਮੈਂ ਕੋਈ ਭਾਸ਼ਣ ਨਹੀਂ ਦੇਣਾ, 40 ਦਿਨ ਪਏ ਆ ਆਪਣੇ ਕੋਲੇ ਭਾਸ਼ਣ ਦੇਣ ਨੂੰ। ਅੱਜ ਤੁਸੀਂ ਉਹ ਲੋਕ ਬੈਠੇ ਹੋ ਇੱਥੇ ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਦੇਖੋ, ਮੈਨੂੰ ਮੇਰੀ ਪਾਰਟੀ ਦੇ ਹਾਈ ਕਮਾਂਡ ਖਰਗੇ ਸਾਹਿਬ, ਰਾਹੁਲ ਜੀ, ਸੋਨੀਆ ਜੀ, ਪ੍ਰਿਯੰਕਾ ਜੀ, ਦਵਿੰਦਰ ਯਾਦਵ ਜੀ ਤੇ ਪੰਜਾਬ ਦੀ ਲੀਡਰਸ਼ਿਪ ਰਾਜਾ ਵੜਿੰਗ ਜੀ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਬਹੁਤ ਵੱਡਾ ਭਰੋਸਾ ਕਰਕੇ, ਯਕੀਨ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਸੱਚੀ ਦੱਸਾਂ ਤੁਹਾਨੂੰ, ਮੇਰੇ ਵਰਕਰ ਸਾਹਿਬਾਨ ਹੋ ਤੁਸੀਂ, ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ ਕਿ ਐਡੀ ਜ਼ਿੰਮੇਵਾਰੀ ਤੇ ਇੰਨਾ ਟਰਸਟ ਮੇਰੀ ਉਸ ਲੀਡਰਸ਼ਿਪ ਨੇ ਮੇਰੇ ਤੇ ਕਰਤਾ, ਇਹ ਕਿਵੇਂ ਹੋਇਆ, ਕਿਉਂ ਹੋਇਆ? ਸੱਚੀ ਦੱਸਾਂ, ਮੈਨੂੰ ਆਪ ਨਹੀਂ ਹਲੇ ਤੱਕ ਪਤਾ ਲੱਗ ਰਿਹਾ। ਤੇ ਮੈਂ ਰਾਤੋਂ ਰਾਤ ਇਹ ਸੋਚਦਾ ਕਿ ਇਹ ਜ਼ਿੰਮੇਵਾਰੀ ਨਿਭਾਉਣੀ ਹੈ ਤਾਂ ਕਿਵੇਂ ਨਿਭਾਉਣੀ ਹੈ, ਇਹ ਇਲੈਕਸ਼ਨ ਲੜਨਾ ਤੇ ਕਿਵੇਂ ਲੜਨਾ ਹੈ। ਫਿਰ ਮੇਰੇ ਦਿਮਾਗ 'ਚ ਆ ਜਾਂਦੀ ਹੈ, ਜੀਤ ਮਹਿੰਦਰ, ਤੈਨੂੰ ਕਾਹਦਾ ਫਿਕਰ ਹੈ? ਤੇਰੇ ਕੋਲੇ ਆ ਬੈਠਾ ਵਰਕਰ ਤਕੜਾ, ਆ ਬੈਠਾ ਰੀੜ੍ਹ ਦੀ ਹੱਡੀ ਕਾਂਗਰਸ ਪਾਰਟੀ ਦੀ, ਜਿਹਦੇ ਸਿਰ ਤੇ ਤੂੰ ਇਲੈਕਸ਼ਨ ਲੜਨਾ ਹੈ, ਜਿਹਨੇ ਜਿੰਦ ਜਾਨ ਲਾ ਦਿੱਤੀ ਹੈ ਕਾਂਗਰਸ ਵਾਸਤੇ। ਤਿੰਨ ਤਿੰਨ ਚਾਰ ਚਾਰ ਜਨਰੇਸ਼ਨਸ ਹੋ ਗਈਆਂ ਨੇ। ਅਸੀਂ ਤਾਂ ਇੱਕ ਨਿਮਾਣੇ ਜਿਹੇ ਵਰਕਰ ਹਾਂ, ਹਮੇਸ਼ਾ ਹੀ ਰਹੇ ਹਾਂ ਤੇ ਹਮੇਸ਼ਾ ਹੀ ਰਹਾਂਗੇ। ਪਰ ਜੋ ਤੁਸੀਂ ਲੋਕਾਂ ਨੇ ਕੁਰਬਾਨੀ ਕੀਤੀ ਹੈ ਕਾਂਗਰਸ ਦੇ ਵਾਸਤੇ, ਮੇਰਾ ਤਾਂ 1% ਵੀ ਨਹੀਂ ਸ਼ਾਇਦ ਯੋਗ ਹੋਣਾ ਉਹਦੇ ਵਿੱਚ। ਪਰ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਕਿ ਜਦੋਂ ਜੀਤ ਮਹਿੰਦਰ ਸਿੰਘ ਸਿੱਧੂ ਦਾ ਨਾਮ ਐਲਾਨ ਹੋਇਆ, ਕਿ ਬਠਿੰਡਾ ਲੋਕ ਸਭਾ ਦੀ ਸੀਟ ਜੀਤ ਮਹਿੰਦਰ ਸਿੰਘ ਨੂੰ ਮਿਲੀ ਹੈ, ਤੁਸੀਂ ਸਾਰਿਆਂ ਨੇ ਬੜੀ ਖੁਸ਼ੀ ਦਾ ਪ੍ਰਗਟਾਵਾ ਕੀਤਾ। ਕਿਉਂ? ਕਿਉਂਕਿ ਤੁਸੀਂ ਮੇਰੇ ਨਾਲ ਪਹਿਲਾਂ ਵੀ ਕੰਮ ਕੀਤਾ ਹੈ। ਆਪਾਂ ਕੋਈ ਨਵੇਂ ਸਾਥੀ ਨਹੀਂ, ਆਪਾਂ ਪਹਿਲਾਂ ਵੀ ਕੰਮ ਕੀਤਾ। ਬਹੁਤ ਇੱਥੇ ਮੈਂ ਚਿਹਰੇ ਦੇਖ ਰਿਹਾ ਜਿਨ੍ਹਾਂ ਨੂੰ ਅੱਜ ਬਹੁਤ ਸਮੇਂ ਬਾਅਦ ਮੈਂ ਮਿਲਿਆ, ਉਹਨਾਂ ਨਾਲ ਮੈਂ ਵੀ ਇੱਕ ਕਾਂਗਰਸ ਦਾ ਵਰਕਰ ਹੋ ਕੇ ਇਲੈਕਸ਼ਨਾਂ 'ਚ ਵੀ ਤੇ ਊਂ ਵੀ ਜਿਹੜਾ ਵੀ ਕੋਈ ਪ੍ਰੋਗਰਾਮ ਕਾਂਗਰਸ ਪਾਰਟੀ ਦਾ ਆਉਂਦਾ, ਉਹ ਆਪਾਂ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੇ ਰਹੇ ਹਾਂ। ਸੋ ਆਪਣੀ ਪਛਾਣ ਕੋਈ ਨਵੀਂ ਨਹੀਂ, ਆਪਣੀ ਪਹਿਚਾਨ ਇੱਕ ਦੂਜੇ ਨਾਲ ਬਹੁਤ ਪੁਰਾਣੀ ਹੈ। ਤੇ ਮੈਂ ਸਮਝਦਾ ਕਿ ਜਿਹੜਾ ਅੱਜ ਤੁਸੀਂ ਵੱਡਾ ਇਕੱਠ ਕਰਕੇ ਮੇਰਾ ਹੌਸਲਾ ਵਧਾਇਆ ਹੈ, ਇਸ ਚੀਜ਼ ਦਾ ਯਕੀਨ ਆ ਗਿਆ ਹੈ ਕਿ ਬਠਿੰਡੇ ਦੀ ਕਾਂਗਰਸ ਨੇ ਬਹੁਤ ਮਿਹਨਤ ਕਰਕੇ ਆਪਦੇ ਸਿਟੀ ਪ੍ਰਧਾਨ ਦੇ ਨਾਲ ਸਾਰੇ ਅਹੁਦੇਦਾਰਾਂ ਨੇ, ਸਾਰੇ ਮਿਊਨਿਸਪਲ ਕਮੇਟੀ ਦੇ ਮੈਂਬਰਾਂ ਨੇ, ਮੇਰੇ ਮਹਿਲਾ ਵਿੰਗ ਵਾਲਿਆਂ ਨੇ ਇੰਨੀ ਮਿਹਨਤ ਕੀਤੀ ਹੈ ਕਿ ਅੱਜ ਆਪਾਂ ਹੌਸਲੇ 'ਚ ਆ। ਅੱਜ ਆਪਾਂ ਹੌਸਲੇ 'ਚ ਆ ਕਿ ਆਪਾਂ ਇਹ ਸੀਟ ਜਿੱਤਣੀ ਹੈ। ਅੱਜ ਆਪਾਂ ਹੌਸਲੇ 'ਚ ਆ ਕਿ ਬਠਿੰਡਾ ਦਾ ਜੋ ਅਸੈਂਬਲੀ ਸੈਗਮੈਂਟ ਹੈ, ਉਹਦੇ ਵਿੱਚ ਵੱਡੀ ਲੀਡ ਲੈਣੀ ਹੈ। ਮੈਂ ਰਾਜਨ ਜੀ ਨੂੰ ਪੁੱਛ ਰਿਹਾ ਸੀ ਕਿ ਮੈਂ ਜੇ ਗਲਤ ਨਾ ਹੋਵਾਂ ਕਿ ਜਦੋਂ ਸਰਦਾਰ ਮਨਪ੍ਰੀਤ ਇੱਥੋਂ ਲੜੇ ਸੀ, ਉਦੋਂ ਲਗਭਗ ਮੇਰੇ ਖਿਆਲ 30,000 ਦੀ ਲੀਡ ਸੀ। ਕਹਿੰਦੇ ਹਾਂਜੀ, 30,000 ਦੀ ਸੀ। ਮੈਂ ਕਿਹਾ ਸਵਾਦ ਤਾਂ ਫੇਰ ਆਉਂਦਾ ਹੈ, ਜਿਸ ਤਰੀਕੇ ਨਾਲ ਅੱਜ ਮਾਹੌਲ ਬਣ ਰਿਹਾ ਹੈ ਕਿ 30,000 ਤੋਂ ਪਲੱਸ ਕਰਕੇ ਆਪਾਂ ਬਠਿੰਡੇ ਚੋਂ ਕਾਂਗਰਸ ਦੀ ਲੀਡ ਦਵਾਈਏ, ਤਾਂ ਆਪਣੀ ਮਿਹਨਤ ਕਾਮਯਾਬ ਤੇ ਸਫਲਤਾ ਹੋਏਗੀ। ਹੁਣ ਗੱਲ ਆ ਜੋ ਇਲੈਕਸ਼ਨ ਕਿਵੇਂ ਲੜਿਆ ਜਾਂਦਾ, ਮੈਨੂੰ ਕੋਈ ਦੱਸਣ ਦੀ ਲੋੜ, ਬੇਸ਼ੱਕ ਮੈਂ ਬਹੁਤ ਇਲੈਕਸ਼ਨ ਲੜੇ ਨੇ, ਬਹੁਤ ਇਲੈਕਸ਼ਨ ਲੜਾਏ ਵੀ ਨੇ, ਬੇਸ਼ੱਕ ਅਸੈਂਬਲੀ ਦੇ ਹੋ ਗਏ, ਬੇਸ਼ੱਕ ਪਾਰਲੀਮੈਂਟ ਦੇ ਹੋ ਗਏ, ਪਰ ਜਦੋਂ ਆਪ ਲੜਦਾ ਬੰਦਾ ਉਦੋਂ ਗੱਲ ਫਰਕ ਹੋ ਜਾਂਦੀ ਹੈ। ਹੁਣ ਮੈਨੇਜਮੈਂਟ ਜਿਹੜੀ ਹੁੰਦੀ ਹੈ ਇਲੈਕਸ਼ਨ ਦੀ, ਸਭ ਤੋਂ ਜ਼ਰੂਰੀ ਹੈ। ਲੋਕਾਂ ਦਾ ਵਿਸ਼ਵਾਸ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਜਿੱਤਣਾ ਹੈ, ਤੁਹਾਡੇ ਤੇ ਕਿਉਂ ਭਰੋਸਾ ਕਰੂ ਕੋਈ ਵੋਟਰ। ਤੁਸੀਂ ਕੋਈ ਗੱਲ ਕਰੋਗੇ, ਉਹਨੂੰ ਵਿਸ਼ਵਾਸ ਦਿਵਾਓਗੇ, ਮੇਰੇ ਪ੍ਰਤੀ ਦੱਸੋਗੇ, ਪਾਰਟੀ ਪ੍ਰਤੀ ਦੱਸੋਗੇ, ਪਾਰਟੀ ਦੇ ਮੈਨੀਫੈਸਟੋ ਬਾਰੇ ਦੱਸੋਗੇ, ਪਾਰਟੀ ਦੀ ਵਿਜ਼ਨ, ਪਾਰਟੀ ਦੇ ਲੀਡਰ, ਉਹਨਾਂ ਦੀ ਵਿਜ਼ਨ ਬਾਰੇ ਦੱਸੋਗੇ, ਤਾਂ ਜਾ ਕੇ ਉਹ ਲੋਕ ਆਮ, ਆਪਾਂ ਤਾਂ ਚਲੋ ਪਾਰਟੀ ਦੇ ਵਰਕਰ ਆ, ਆਪਣੀ ਜ਼ਿੰਮੇਵਾਰੀ ਆ, ਆਪਾਂ ਤਾਂ ਵੋਟਾਂ ਪਾਉਣੀਆਂ ਹੀ ਆ।
ਪਰ ਕੱਲੀਆਂ ਆਪਣੀਆਂ, ਆਪਣੇ ਪਰਿਵਾਰਾਂ ਦੀਆਂ, ਆਪਣੇ ਕੋਈ ਨੇੜਲੇ ਰਿਸ਼ਤੇਦਾਰ ਦੋਸਤਾਂ ਦੀਆਂ ਵੋਟਾਂ ਦੇ ਨਾਲ ਕਾਮਯਾਬੀ ਨਹੀਂ ਹੁੰਦੀ। ਇਹ ਤਾਂ ਉਹ ਵੋਟਰ ਜਿੱਥੇ ਬੈਠਾ ਹੈ, ਜਿਹੜੇ ਕੋਨੇ 'ਚ ਵੀ ਬੈਠਾ ਬਠਿੰਡੇ ਦੇ, ਉਹਨੂੰ ਉਠਾਉਣਾ ਪਊ, ਉਹਨੂੰ ਮਨਾਉਣਾ ਪਊ, ਉਹਨੂੰ ਬੂਥ ਤੇ ਲੈ ਕੇ ਜਾਣਾ ਪਊ ਤੇ ਪੰਜੇ ਤੇ ਬਟਨ ਦੱਬ ਕੇ ਕਾਂਗਰਸ ਨੂੰ ਕਾਮਯਾਬ ਕਰਨਾ ਪਊ, ਤਾਂ ਜਾ ਕੇ ਇਹ ਗੱਲ ਬਣੂਗੀ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਅੱਜ ਮੀਟਿੰਗ ਹੋਈ ਹੈ, ਜਿੱਥੇ ਤੁਹਾਡਾ ਧੰਨਵਾਦ ਹੈ, ਉੱਥੇ ਅੱਜ ਕੱਲੀ ਮੀਟਿੰਗ ਤੋਂ ਬਾਅਦ ਆਪਾਂ ਜਦੋਂ ਘਰ ਚਲੇ ਜਾਣਾ ਹੈ, ਕੰਮਾਂ ਕਾਰਾਂ ਤੇ ਚਲੇ ਜਾਣਾ ਹੈ, ਕੁਝ ਇੱਕ ਸੋਚ ਰੱਖਿਓ ਕਿ ਅੱਜ ਜਿਹੜੀ ਸ਼ੁਰੂਆਤ ਕੀਤੀ ਹੈ, ਇਹਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਅੱਗੇ ਕਿਵੇਂ ਲੈ ਕੇ ਜਾਣਾ ਹੈ। ਕਿਉਂਕਿ ਅੱਜ ਤੁਸੀਂ ਬਠਿੰਡੇ ਸ਼ਹਿਰ ਨੂੰ ਦਿਖਾ ਦਿੱਤਾ ਕਿ ਕਾਂਗਰਸ 'ਚ ਜਾਨ ਪੈ ਗਈ ਹੈ, ਕਾਂਗਰਸ 'ਚ ਜਾਨ ਪੈ ਗਈ ਹੈ। ਤੇ ਜਿਹੜੀ ਜਾਨ ਪਈ ਹੈ ਨਾ, ਇਹਨੂੰ ਆਪਾਂ ਬਰਕਰਾਰ ਰੱਖਣਾ ਹੈ। ਦੇਖੋ, ਗੱਲ ਜਦੋਂ ਇਲੈਕਸ਼ਨ ਲੜਦੇ ਹਾਂ, ਆਪਾਂ ਵਿਰੋਧੀਆਂ ਨੂੰ ਵੀ ਦੇਖਦੇ ਹਾਂ, ਵਿਰੋਧੀਆਂ ਦੀਆਂ ਚਾਲਾਂ ਨੂੰ ਵੀ ਦੇਖਦੇ ਹਾਂ, ਕਿਉਂਕਿ ਅੱਜ ਵਿਰੋਧੀ ਵੀ ਬੌਖਲਾਹਟ 'ਚ ਨੇ। ਮੈਂ ਤੁਹਾਨੂੰ ਦੱਸ ਦਿੰਦਾ, ਇਹ ਮੇਰੇ ਕੋਲ ਰੋਜ਼ ਹੀ ਪੰਜ ਛੇ ਵੱਡੇ ਸੀਨੀਅਰ ਪੱਤਰਕਾਰ ਆਉਂਦੇ ਨੇ ਅੱਜ ਕੱਲ੍ਹ ਮੇਰੀਆਂ ਇੰਟਰਵਿਊ ਲੈਣ ਵਾਸਤੇ, ਗੱਲਬਾਤ ਕਰਨ ਵਾਸਤੇ। ਉਹਨਾਂ ਦਾ ਜਿਹੜਾ ਵਿਊ ਪੁਆਇੰਟ ਹੈ ਨਾ, ਉਹਨਾਂ ਦਾ ਜਿਹੜਾ ਗੱਲ ਮੇਰੇ ਨਾਲ ਕਰਦਾ ਹੈ, ਉਹ ਇਹੀ ਕਹਿੰਦਾ ਹੈ ਕਿ ਸਿੱਧੂ ਸਾਹਿਬ, ਤੁਸੀਂ ਬਹੁਤ, ਹਲੇ ਆਪਣਾ ਇਲੈਕਸ਼ਨ ਸ਼ੁਰੂ ਨਹੀਂ ਹੋਇਆ, ਅੱਜ ਹਲੇ ਆਪਣਾ ਇਲੈਕਸ਼ਨ ਭਖਿਆ ਨਹੀਂ, ਅੱਜ ਤੁਸੀਂ ਹਲੇ ਫੀਲਡ 'ਚ ਗਏ ਨਹੀਂ, ਪਰ ਇੱਕ ਇੰਪ੍ਰੈਸ਼ਨ ਬਣ ਗਿਆ ਕਿ ਇਸ ਵਾਰ ਜੇ ਸੀਟ ਜਿੱਤੀ ਜਾਊਗੀ ਬਠਿੰਡਾ ਲੋਕ ਸਭਾ ਦੀ, ਉਹ ਕਾਂਗਰਸ ਪਾਰਟੀ ਜਿੱਤੂਗੀ, ਜੀਤ ਮਹਿੰਦਰ ਸਿੰਘ ਸਿੱਧੂ ਜਿੱਤੂਗਾ। ਇਹ ਮੈਂ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਚੈਨਲ ਦੱਸ ਦਿੰਦਾ, ਮੋਤਬਰ ਦੋ ਇੱਥੇ ਵੀ ਬੈਠੇ ਨੇ ਤਿੰਨ ਲੋਕ, ਉਹਨਾਂ ਨੇ ਵੀ ਮੈਨੂੰ ਕਿਹਾ ਕਿ ਇੱਕ ਮੈਸੇਜ ਜਾ ਰਿਹਾ ਹੈ ਸਮੁੱਚੇ ਬਠਿੰਡੇ ਦੇ ਵਿੱਚ ਕਿ ਕਾਂਗਰਸ ਪਾਰਟੀ ਬੜੀ ਤਕੜੀ ਪਾਰਟੀ ਹੈ, ਜਿਹੜੀ ਕਿ ਇਕੱਲਾ ਮੁਕਾਬਲਾ ਦੂਜੀ ਪਾਰਟੀਆਂ ਨਾਲ ਨਹੀਂ ਕਰ ਰਹੀ, ਕਾਫੀ ਅੱਗੇ ਵੀ ਚੱਲ ਰਹੀ ਹੈ। ਅੱਜ ਆਪਾਂ ਦੂਜੀ ਪਾਰਟੀਆਂ ਨਾਲੋਂ ਕਾਫੀ ਅੱਗੇ ਚੱਲ ਰਹੇ ਹਾਂ। ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ, ਕਈ ਵਾਰ ਇਹੀ ਚੀਜ਼ਾਂ ਆਪਾਂ ਨੂੰ ਮਰਵਾ ਦਿੰਦੀਆਂ ਨੇ। ਜੇ ਆਪਾਂ ਕਹਿੰਦੇ ਹਾਂ, ਲੈ ਆਪਾਂ ਤਾਂ ਬਹੁਤ ਵਧੀਆ, ਕਈ ਕਹਿੰਦੇ ਲੈ ਆਪਾਂ 30,000 ਤੇ ਜਿੱਤ ਰਹੇ ਹਾਂ, ਚੱਲ ਯਾਰ ਕੰਮ ਥੋੜ੍ਹਾ ਜਿਹਾ ਘੱਟ ਕਰ ਦਿਓ, ਆਪਾਂ 25 ਤੇ ਜਿੱਤ ਜਾਂਗੇ। ਨਹੀਂ, ਦੇਖਿਓ ਕਿਤੇ ਮਰਵਾ ਦਿਓ। ਹਾਂ, ਨਹੀਂ ਸੱਚੀ, ਕਿਉਂਕਿ ਜੇ ਆਪਾਂ ਫੈਸਲੇ ਹੋ ਗਏ ਨਾ, ਜਿੱਤ ਉਦੋਂ ਹੋਣੀ ਹੈ ਜਦੋਂ 1 ਤਰੀਕ ਨੂੰ ਤੁਸੀਂ ਵੋਟਾਂ ਕੱਢ ਕੇ ਲਿਆ ਕੇ ਤੁਸੀਂ ਵੋਟਾਂ ਪੋਲਿੰਗ ਕਰਵਾਉਣੀ ਹੈ ਤੇ 4 ਤਰੀਕ ਨੂੰ ਜਦੋਂ ਰਿਜ਼ਲਟ ਆਉਣਾ ਹੈ, ਉਦੋਂ ਤੁਹਾਡਾ ਜੀਤ ਮਹਿੰਦਰ ਸਿੰਘ ਐਮਪੀ ਬਣ ਕੇ ਦਿੱਲੀ ਜਾਊਗਾ। ਉਦੋਂ ਖੁਸ਼ੀ ਹੋਣੀ ਚਾਹੀਦੀ ਹੈ ਕਿ ਅੱਜ ਅਸੀਂ ਕਾਮਯਾਬ ਹੋ ਗਏ ਹਾਂ, ਕਿ ਅੱਜ ਅਸੀਂ ਕਾਮਯਾਬ ਹੋ ਗਏ ਹਾਂ। ਜਿਹੜਾ ਅਸੀਂ ਪਸੀਨਾ ਵਹਾਇਆ ਹੈ ਨਾ, ਤੁਹਾਨੂੰ ਇਹ ਵੀ ਦੱਸ ਦਿੰਦਾ ਮੈਂ, ਬਹੁਤ ਲੋਕ ਮੇਰੇ ਨਾਲ ਸੀਨੀਅਰ ਬੈਠੇ ਨੇ, ਵਰਤੇ ਨੇ। ਇੱਕ ਵਾਰ ਜੀਤ ਮਹਿੰਦਰ ਨਾਲ ਵਰਤ ਕੇ ਦੇਖੋ, ਇੱਕ ਵਾਰ ਜੀਤ ਮਹਿੰਦਰ ਨੂੰ ਮੌਕਾ ਦਿਓ ਕੰਮ ਕਰਾਉਣ ਦਾ, ਕੰਮ ਕਰਨ ਦਾ, ਤੇ ਤੁਹਾਨੂੰ ਆਪ ਪਤਾ ਲੱਗ ਜੂ। ਮੈਂ ਕਿਸੇ ਨੂੰ ਤੇ ਕਿਸੇ ਲੀਡਰ ਬਾਰੇ ਕੋਈ ਕ੍ਰਿਟਿਸਿਜ਼ਮ ਨਹੀਂ ਕਰਦਾ, ਨੁਕਤਾਚੀਨੀ ਨਹੀਂ ਕਰਦਾ, ਪਰ ਹਰ ਕਿਸੇ ਲੀਡਰ ਦਾ, ਹਰ ਕਿਸੇ ਇਨਸਾਨ ਦਾ ਕੰਮ ਕਰਨ ਦਾ ਅੰਦਾਜ਼ ਫਰਕ ਹੁੰਦਾ ਹੈ, ਤਰੀਕਾ ਫਰਕ ਹੁੰਦਾ ਹੈ। ਥੋੜਾ ਜਿਹਾ ਮੇਰਾ ਫਰਕ ਇਸ ਕਰਕੇ ਹੈ ਕਿ ਇੱਕ ਤਾਂ ਮੈਂ ਕਿਸੇ ਨੂੰ ਲਾਰਾ ਨਹੀਂ ਲਾਉਂਦਾ, ਕਿਸੇ ਨੂੰ ਲਾਰਾ ਨਹੀਂ ਲਾਉਂਦਾ, ਕੰਮ ਹੋਣ ਵਾਲਾ ਹੈ। ਤੇ ਤੁਹਾਨੂੰ ਇੱਕ ਹੋਰ ਦੱਸ ਦਿੰਨਾ, ਜੇ ਕੰਮ ਹੋਣ ਵਾਲਾ ਹੈ, ਤੁਹਾਡੇ ਜੀਤ ਮਹਿੰਦਰ ਦਾ ਅੱਜ ਵੀ ਸਮੁੱਚੇ ਪੰਜਾਬ 'ਚ ਟੈਲੀਫੋਨ ਚੱਲਦਾ ਹੈ, ਅੱਜ ਵੀ ਚੱਲਦਾ ਹੈ। ਕਿਤੇ ਕਿਸੇ ਮੇਰੇ ਵਰਕਰ ਨੂੰ ਕਿਤੇ ਲੋੜ ਪੈ ਜੇ, ਕਿਸੇ ਮੇਰੇ ਵਰਕਰ ਨੂੰ ਕਿਸੇ ਕੋਈ ਰੱਬ ਨਾ ਕਰੇ ਕੋਈ ਮੁਸੀਬਤ ਆ ਜੇ, ਤੁਹਾਡਾ ਜੀਤ ਮਹਿੰਦਰ ਤੁਹਾਡੇ ਵਾਸਤੇ 24 ਘੰਟੇ ਹਾਜ਼ਰ ਹੈ, 24 ਘੰਟੇ ਹਾਜ਼ਰ ਹੈ। ਤੇ ਇੱਕ ਹੋਰ, ਮੈਂ ਪੀਏ ਕਲਚਰ 'ਚ ਵਿਸ਼ਵਾਸ ਨਹੀਂ ਰੱਖਦਾ। ਬਹੁਤ ਲੀਡਰ ਦੇਖੇ ਨੇ ਮੈਂ, ਬਹੁਤ ਲੀਡਰ ਦੇਖੇ ਨੇ ਕਿ ਟੈਲੀਫੋਨ ਜਦੋਂ ਤੁਸੀਂ ਉਹਨਾਂ ਨੂੰ ਕਰੋ, ਇੱਕ ਪੀਏ ਚੱਕਦਾ, ਉਹ ਕਹਿੰਦਾ ਜੀ ਮੈਂ ਤਾਂ ਅੱਜ ਛੁੱਟੀ ਤੇ ਆ। ਫਿਰ ਕਹਿੰਦਾ ਫਲਾਣਾ ਉਹਨਾਂ ਨਾਲ ਹੋਊਗਾ, ਉਹਨੂੰ ਫੋਨ ਕਰ ਲਓ। ਤੁਸੀਂ ਉਹਨੂੰ ਫੋਨ ਕਰ ਦਿੰਦੇ ਹੋ, ਉਹ ਕਹਿੰਦਾ ਮੈਂ ਤਾਂ ਜੀ ਹਲੇ ਘਰ ਦੇ ਬਾਹਰ ਆ, ਹਲੇ ਮੈਂ ਘਰ ਪਹੁੰਚਿਆ ਨਹੀਂ। ਉਦੋਂ ਨੂੰ ਆਪਣਾ ਕੰਮ ਮੁੱਕ ਜਾਂਦਾ ਹੈ। ਲੋੜ ਤਾਂ ਆਪਾਂ ਨੂੰ ਉਦੋਂ ਹੈ ਜਦੋਂ ਪਹਿਲੇ ਫੋਨ ਤੇ ਕੰਮ ਚੱਕੇ। ਤੇ ਅੱਜ ਐਡੀ ਭਰੀ ਸੰਗਤ 'ਚ ਮੈਂ ਇੱਕ ਬਹੁਤ ਵੱਡੀ ਗੱਲ ਕਹਿਣ ਲੱਗਿਆ, ਜੇ ਇਸ ਤੇ ਮੈਂ ਪੂਰਾ ਹੋਣਾ ਹੀ ਪਊ ਮੈਨੂੰ, ਉਹ ਇਹ ਹੈ ਕਿ ਜੀਤ ਮਹਿੰਦਰ ਸਿੰਘ ਆਪ ਦਾ ਫੋਨ ਆਪ ਚੱਕਦਾ ਹੈ, ਆਪ ਗੱਲ ਕਰਦਾ ਹੈ।
ਜੀਤ ਮਹਿੰਦਰ ਸਿੰਘ ਸਿੱਧੂ ਜਿੰਦਾਬਾਦ।
ਜਿੰਦਾਬਾਦ।
ਦੂਜੀ ਗੱਲ, ਜੇ ਮੈਂ ਵਰਕਰ ਦੀ ਕਦਰ ਕਰਦਾ ਤਾਂ ਹੀ ਵਰਕਰ ਦਿਨ ਰਾਤ ਮਿਹਨਤ ਕਰਦਾ ਹੈ, ਕਿਉਂਕਿ ਤੁਸੀਂ ਵੀ ਆਸ ਰੱਖਦੇ ਹੋ, ਤੁਸੀਂ ਵੀ ਆਸ ਰੱਖਦੇ ਹੋ ਕਿ ਜਿਹਦੇ ਵਾਸਤੇ ਇੰਨੀ ਮਿਹਨਤ ਕਰਦੇ ਆ, ਕੀ ਉਹ ਸਾਡੀ ਕਦਰ ਕਰੂਗਾ ਕਿ ਨਹੀਂ ਕਰੂਗਾ। ਸੋ ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ, ਕਿਉਂਕਿ ਇਹ ਤਾਂ ਹੈ ਨਹੀਂ ਕਿ ਅੱਜ ਹੀ ਕੰਮ ਹੋ ਗਿਆ ਤੇ ਫਿਰ ਮੁੱਕ ਗਿਆ, ਫਿਰ ਲੋੜ ਨਹੀਂ ਪੈਣੀ, ਆਉਣਾ ਤਾਂ ਫੇਰ ਵੀ ਤੁਹਾਡੇ ਵਿੱਚ ਹੀ ਪੈਣਾ ਹੈ। ਸੋ ਜਿਹੜੀ ਗੱਲ ਕਰੂੰਗਾ ਬੜੀ ਜ਼ਿੰਮੇਵਾਰੀ ਨਾਲ ਕਰੂੰਗਾ। ਕਈ ਵਾਰ ਇਹ ਹੋ ਜਾਂਦਾ ਹੈ ਕਿ ਇਲੈਕਸ਼ਨ ਦਾ ਮਾਹੌਲ ਹੀ ਇਹੋ ਜਿਹਾ ਹੁੰਦਾ ਹੈ, ਬਹੁਤ ਕੁਝ ਬੋਲਿਆ ਜਾਂਦਾ ਹੈ, ਪਰ ਨਹੀਂ, ਜਿਹੜੀ ਮੇਰੀ ਗੱਲ ਜ਼ਬਾਨ ਚੋਂ ਨਿਕਲੇਗੀ, ਮੇਰਾ ਕੋਈ ਨੁਕਸਾਨ ਹੋ ਜਾਏ ਤਾਂ ਹੋ ਜਾਏ, ਮੈਂ ਆਪਦੇ ਵਰਕਰ ਦਾ ਅੱਜ ਤੱਕ ਨੁਕਸਾਨ ਨਹੀਂ ਹੋਣ ਦਿੱਤਾ।
ਇਹ ਤੁਸੀਂ ਜਾ ਕੇ, 30 ਸਾਲ ਹੋ ਗਏ ਮੈਨੂੰ ਲੋਕਾਂ ਦੀ ਸੇਵਾ ਕਰਨ ਤੇ ਤਲਵੰਡੀ ਸਾਬੋ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਇਕੱਲਾ ਤਲਵੰਡੀ ਸਾਬੋ ਨਹੀਂ, ਬਠਿੰਡਾ ਦੇ ਨੌ ਹਲਕੇ ਅੱਜ ਮੇਰੇ ਆਪਦੇ ਹਲਕੇ ਬਣ ਗਏ। ਇਸ ਕਰਕੇ ਕਿਉਂਕਿ ਮੈਂ ਹਮੇਸ਼ਾ ਹੀ, ਹਮੇਸ਼ਾ ਹੀ ਤਨਦਿਲੀ ਨਾਲ, ਸਿੰਸੀਅਰਟੀ ਨਾਲ ਤੇ ਓਨੈਸਟੀ, ਇਮਾਨਦਾਰੀ, ਉਹਦੇ ਨਾਲ ਲੋਕਾਂ ਦੀ ਸੇਵਾ ਕੀਤੀ ਹੈ। ਹਾਰ ਜਿੱਤ ਹੁੰਦੀ ਰਹਿੰਦੀ ਹੈ। ਦੇਖੋ, ਇੱਕ ਆਪਾਂ ਵੀ ਵਪਾਰ ਕਰਦੇ ਹਾਂ, ਆਪਾਂ ਵੀ ਹੋਰ ਕੰਮ ਕਰਦੇ ਹਾਂ, ਕਈ ਵਾਰ ਵਪਾਰ 'ਚ ਵੀ ਘਾਟਾ ਪੈ ਜਾਂਦਾ ਹੈ। ਇਹ ਤਾਂ ਨਹੀਂ ਹੁੰਦਾ ਕਿ ਆਪਾਂ ਵਪਾਰ ਹੀ ਛੱਡ ਦਿੰਦੇ ਹਾਂ। ਜਦੋਂ ਤੁਸੀਂ ਲੋਕਾਂ ਦੀ ਸੇਵਾ ਦੇ ਵਿੱਚ ਆਈ ਗਏ, ਉਦੋਂ ਹਾਰ ਜਿੱਤ ਨਹੀਂ ਦੇਖਦਾ ਬੰਦਾ, ਇਹ ਦੇਖਦਾ ਕਿ ਜਿਹੜੇ ਮਿਸ਼ਨ ਤੇ ਚੱਲੇ ਹੋ ਕਿ ਉਹ ਮਿਸ਼ਨ ਤੇ ਤੁਸੀਂ ਬਰਕਰਾਰ ਹੋ, ਉਹ ਸੋਚ ਤੇ ਪਹਿਰਾ ਦੇ ਰਹੇ ਹੋ ਕਿ ਨਹੀਂ ਦੇ ਰਹੇ। ਇਸ ਕਰਕੇ ਮੈਂ ਸਮਝਦਾ ਅੱਜ ਆਪਾਂ ਨੂੰ ਮੌਕਾ ਮਿਲਿਆ, ਆਪਾਂ ਇੱਕ ਹਾਂ। ਮੈਂ ਜੀਤ ਮਹਿੰਦਰ ਹਾਂ, ਤੁਸੀਂ ਜੀਤ ਮਹਿੰਦਰ ਹੋ। ਅੱਜ ਕਾਂਗਰਸ ਤਗੜੀ ਤਾਂ ਹੀ ਹੈ ਕਿਉਂਕਿ ਆਪਾਂ ਦੋਨੋਂ ਇਕੱਠੇ ਹਾਂ। ਕੱਲ੍ਹ ਨੂੰ ਕ੍ਰਿਤੂ ਜਦੋਂ ਆਪਣਾ ਟਿਕਟ ਮਿਲਿਆ, ਅਨਾਉਂਸਮੈਂਟ ਹੋਈ, ਮੈਂ ਬੜਾ ਖੁਸ਼ ਹੋਇਆ ਕਿ ਕਿਸੇ ਵੀ ਇੱਕ ਕਾਂਗਰਸ ਵਰਕਰ ਨੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਮਿਲੇ ਤੇ ਕਿੰਤੂ ਪਰੰਤੂ ਨਹੀਂ ਕੀਤਾ। ਇਹ ਪਹਿਲੀ ਵਾਰ ਹੋਇਆ। ਨਹੀਂ ਤਾਂ ਬਠਿੰਡਾ ਸ਼ਹਿਰ ਮੈਨੂੰ ਪਤਾ ਹੈ, ਬਠਿੰਡਾ ਹਲਕਾ ਮੈਨੂੰ ਪਤਾ ਹੈ ਕਿ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਇੱਕ ਵਾਰ ਉਹਦਾ ਨੈਗੇਟਿਵ ਰਿਐਕਸ਼ਨ ਜ਼ਰੂਰ ਆਇਆ ਹੈ, ਜ਼ਰੂਰ ਆਉਂਦਾ ਹੈ। ਪਰ ਮੈਂ ਤੁਹਾਡਾ ਧੰਨਵਾਦੀ ਹਾਂ। ਪਤਾ ਕਿਉਂ ਨਹੀਂ ਹੋਇਆ? ਮੈਂ ਤੁਹਾਡਾ ਆਪਦਾ, ਮੈਂ ਤੁਹਾਡਾ ਆਪਦਾ, ਕਿਉਂਕਿ ਮੈਂ ਬਠਿੰਡੇ ਸ਼ਹਿਰ ਦਾ ਬਾਸ਼ਿੰਦਾ ਤੇ ਪਹਿਲੀ ਵਾਰ ਕਾਂਗਰਸ ਪਾਰਟੀ ਨੇ ਬਠਿੰਡਾ ਸ਼ਹਿਰ ਦਾ ਇੱਕ ਉਮੀਦਵਾਰ ਬਣਾ ਕੇ ਤੁਹਾਡੇ ਵਿੱਚ ਭੇਜਿਆ। ਮੈਂ ਸਮਝਦਾ ਇਹੀ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਤੇ ਮੇਰਾ ਘਰ ਦਫ਼ਤਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਮੇਰੇ ਕੋਲੇ ਆਉਂਦੇ ਰਹੇ ਨੇ, ਆਪਾਂ ਵਰਤਦੇ ਰਹੇ ਹਾਂ, ਤੁਹਾਨੂੰ ਪਤਾ ਹੈ ਕਿ ਮੇਰਾ ਦਫ਼ਤਰ 24 ਘੰਟੇ ਚੱਲਦਾ ਹੈ। ਮੇਰਾ ਜਿਹੜਾ ਗੇਟ ਹੈ 24 ਘੰਟੇ ਖੁੱਲ੍ਹਾ ਰਹਿੰਦਾ ਹੈ। ਜਿਹੜਾ ਮੇਰਾ ਦਫ਼ਤਰ ਦਾ ਦਰਵਾਜ਼ਾ, ਉਹਦੇ ਕੁੰਡੀ ਵੀ ਨਹੀਂ ਲਾਈ ਮੈਂ। ਮੈਂ ਕਿਹਾ ਕੁੰਡੀ ਨਾ ਲਾ ਲਿਓ, ਕਿਤੇ ਕੋਈ ਆ ਕੇ ਮੁੜ ਜੇ। ਜਿਹੜਾ ਮੈਂ ਸਮਝਦਾ ਮੇਰੇ ਪਿਤਾ ਜੀ ਨੇ, ਸਾਹਿਬ ਭੁਪਿੰਦਰ ਸਿੰਘ ਨੇ, ਜਦੋਂ ਮੈਂ ਸੇਵਾ ਸ਼ੁਰੂ ਕੀਤੀ 1995 ਦੇ ਵਿੱਚ, ਜਦੋਂ ਮੈਂ ਤਲਵੰਡੀ ਆਇਆ, ਬਠਿੰਡੇ ਆਇਆ, ਮੈਨੂੰ ਕੋਈ ਨਹੀਂ ਜਾਣਦਾ ਸੀ। ਬਾਹਰ ਪੜ੍ਹੇ ਸੀ, ਬਾਹਰ ਕੰਮ ਕਰਦੇ ਸੀ, ਪਰ ਜਦੋਂ ਇੱਕ ਮਨ ਬਣ ਗਿਆ ਕਿ ਲੋਕ ਸੇਵਾ ਕਰਨੀ ਹੈ, ਅਫਸਰ ਵੀ ਬਣ ਸਕਦੇ ਸੀ, ਕਾਬਲੀਅਤ ਸੀ, ਮੈਂ ਪੜ੍ਹਾਈ ਕੀਤੀ ਹੈ, ਇੰਜੀਨੀਅਰਿੰਗ ਕੀਤੀ ਹੈ, ਮੈਂ ਇੰਜੀਨੀਅਰ ਸੀ, ਬਹੁਤ ਮੇਰੇ ਕੋਲੇ ਆਫਰ ਸੀ, ਪਰ ਮੈਂ ਨਹੀਂ, ਮੇਰਾ ਮਨ ਸੀ ਕਿਤੇ ਇੱਕ ਸਰਵਿਸ ਕਰਕੇ ਤੁਸੀਂ ਬੜੇ ਥੋੜੇ ਦਾਇਰੇ ਵਿੱਚ ਤੁਸੀਂ ਕੰਮ ਕਰ ਸਕਦੇ ਹੋ। ਜੇ ਤੁਸੀਂ ਲੋਕ ਸੇਵਾ ਚਾਹੁੰਦੇ ਹੋ, ਸਿਆਸਤ ਚਾਹੁੰਦੇ ਹੋ, ਤੁਹਾਡਾ ਦਾਇਰਾ ਬਹੁਤ ਵੱਧ ਜਾਂਦਾ ਹੈ। ਕਿਹਦੀ ਕਿਹਦੀ ਮਦਦ ਨਹੀਂ ਕਰ ਸਕਦੇ, ਕਿਹੜੇ ਕਿਹੜੇ ਇਨਸਾਨ ਦੀ, ਪਰਿਵਾਰ ਦੀ, ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ ਨਾਲ ਤੁਸੀਂ ਬੈਠ ਕੇ ਤੁਸੀਂ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰ ਸਕਦੇ ਹੋ। ਇਹ ਸੋਚ ਕੇ ਮੈਂ ਬਠਿੰਡੇ ਆਇਆ। ਬਠਿੰਡੇ ਮੈਨੂੰ ਕੋਈ ਨਹੀਂ ਜਾਣਦਾ ਸੀ ਜੀਦਾ ਸਾਹਿਬ। ਜਦੋਂ ਮੈਂ ਇੱਥੇ ਆਇਆ ਛੋਟਾ ਜਿਹਾ, ਉਦੋਂ ਤੁਸੀਂ ਕਹਿੰਦੇ ਹੁੰਦੇ ਸੀ, ਆਉਂਦੇ ਹੁੰਦੇ ਸੀ ਮੇਰੇ ਕੋਲ ਕਿ ਇਹ ਮੁੰਡਾ ਜਿਹਾ ਕਿੱਥੋਂ ਆ ਗਿਆ। ਹੁਣ ਤਾਂ ਚਿੱਟੀ ਹੋ ਗਈ, ਹੁਣ ਤਾਂ ਸਿਆਣਾ ਬਣ ਗਿਆ ਕਿ ਨਹੀਂ? ਸੋ ਉਦੋਂ ਤੋਂ ਲੈ ਕੇ ਅੱਜ ਤੱਕ ਜੋ ਜੋ ਕੰਮ ਕੀਤੇ ਨੇ ਲੋਕਾਂ ਦੇ, ਮੈਂ ਸਮਝਦਾ ਮੇਰੀ ਉਹ ਸੈਟੀਸਫੈਕਸ਼ਨ ਹੈ, ਮੇਰੇ ਦਿਲ ਦੀ ਤਸੱਲੀ ਹੈ ਕਿ ਮੈਂ ਕਿਸੇ ਲੋੜਵੰਦ ਦੇ ਕੰਮ ਆਇਆ। ਕਿਉਂਕਿ ਮੇਰੇ ਪਿਤਾ ਜੀ ਨੇ ਜਦੋਂ ਮੈਂ ਬਠਿੰਡੇ ਬੋਰੀਆ ਬਿਸਤਰਾ ਪੈਕ ਕਰਕੇ ਪਟਿਆਲੇ ਤੋਂ ਇੱਥੇ ਪਹੁੰਚਿਆ, ਕਹਿੰਦੇ, "ਕਾਕਾ, ਤੂੰ ਜਾ ਤਾਂ ਰਿਹਾ ਹੈ, ਜਾ ਤਾਂ ਰਿਹਾ ਹੈ, ਪਰ ਇਹ ਕੰਮ ਔਖਾ ਬਹੁਤ ਹੈ, ਔਖਾ ਬਹੁਤ ਹੈ, ਕਿਉਂਕਿ ਲੋਕਾਂ ਦੀਆਂ ਐਕਸਪੈਕਟੇਸ਼ਨਸ ਬਹੁਤ ਹੁੰਦੀਆਂ। ਪਰ ਇੱਕ ਗੱਲ ਆਪਦੇ ਪੱਲੇ ਬੰਨ੍ਹ ਲਈਂ, ਜਿਹੜਾ ਤੈਨੂੰ ਸਾਰੀ ਉਮਰ ਕੰਮ ਦਊਗਾ।" ਮੈਂ ਕਿਹਾ, "ਉਹ ਕੀ ਹੈ ਜੀ?" ਕਹਿੰਦੇ, "ਜਿਹੜਾ ਤੁਰ ਕੇ ਤੇਰੇ ਘਰ ਆ ਗਿਆ, ਤੇਰੇ ਕੋਲ ਆ ਗਿਆ, ਕਿਸੇ ਕੋਲੇ ਕੋਈ ਟਾਈਮ ਨਹੀਂ ਕਿਸੇ ਵਾਸਤੇ, ਜਿਹੜਾ ਤੇਰੇ ਕੋਲੇ ਘਰ ਚੱਲ ਕੇ ਆ ਗਿਆ, ਇਹਦਾ ਮਤਲਬ ਉਹਨੂੰ ਕਿਸੇ ਚੀਜ਼ ਦੀ ਲੋੜ ਹੈ। ਉਹ ਅੱਜ ਲੋੜਵੰਦ ਹੈ, ਅੱਜ ਉਹ ਕਿਸੇ ਮੁਸੀਬਤ 'ਚ ਹੈ, ਤੇ ਤੂੰ ਉਹਨੂੰ ਟਾਲਣਾ ਨਹੀਂ, ਉਹਨੂੰ ਬਿਠਾ ਕੇ, ਉਹਦੀ ਗੱਲ ਸੁਣ ਕੇ, ਉਹਦਾ ਮਸਲਾ ਹੱਲ ਕਰਕੇ, ਚਾਹ ਦਾ ਕੱਪ ਪਿਆ ਕੇ ਫੇਰ ਤੋਰੀਂ, ਫੇਰ ਪਤਾ ਲੱਗੂ ਤੂੰ ਭੁਪਿੰਦਰ ਸਿੰਘ ਦਾ ਮੁੰਡਾ ਹੈ।" ਮੈਂ ਕਿਹਾ, "ਧੰਨਵਾਦ।" ਤੇ ਉਹ ਚੀਜ਼ ਉਸ ਦਿਨ ਤੋਂ, 1995 ਤੋਂ ਲੈ ਕੇ ਅੱਜ ਤੱਕ ਕੋਈ ਨਹੀਂ ਕਹਿ ਸਕਦਾ ਜਿਹੜਾ ਜੀਤ ਮਹਿੰਦਰ ਦੇ ਕੋਲੇ ਦਫ਼ਤਰ ਚ ਆਇਆ ਹੋਵੇ ਜਾਂ ਕਿਸੇ ਨੂੰ ਕੰਮ ਹੋਵੇ, ਕਿਸੇ ਨੂੰ ਦੁੱਖ ਤਕਲੀਫ ਹੋਵੇ, ਬੇਸ਼ੱਕ ਅੱਧੀ ਰਾਤ ਹੋਵੇ, ਕਿ ਮੈਂ ਉਹਨੂੰ ਨਾਂਹ ਕਰਕੇ ਮੋੜਤਾ ਹੋਵੇ ਕਿ ਫੇਰ ਆ ਜਾਈਂ ਬਈ, ਮੈਂ ਅੱਜ ਬਿਜ਼ੀ ਹਾਂ, ਅੱਜ ਮੇਰੇ ਕੋਲ ਟਾਈਮ ਨਹੀਂ। ਬੈਠ ਕੇ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਅੱਜ ਰਿਕਾਰਡ ਦੀ ਗੱਲ ਹੈ, ਮਾਫ ਕਰਨਾ, ਮੈਂ ਬਾਹਲਾ ਆਪਦੇ ਬਾਰੇ ਕਹਿ ਗਿਆ ਤਾਂ ਫਿਰ ਦੱਸ ਦਿਓ ਕਿ ਚੁੱਪ ਕਰ ਤੂੰ, ਮੈਂ ਚੁੱਪ ਵੀ ਕਰ ਜੂੰਗਾ। ਨਹੀਂ, ਨਹੀਂ, ਬੰਦਾ ਕਈ ਵਾਰੀ ਟਾਈਮ ਦੇਖਣ ਲੱਗ ਜਾਂਦਾ ਕਿ ਯਾਰ ਇਹ ਬੋਲੀ ਜਾਂਦਾ, ਬੋਲੀ ਜਾਂਦਾ ਹੈ। ਕੋਈ ਗੱਲ ਨਹੀਂ, ਆਪਾਂ ਮੀਟਿੰਗ ਹੀ ਹੈ ਆਪਣੀ। ਸੋ ਜਿਹੜੀ ਗੱਲ ਆਪਾਂ ਬੈਠ ਕੇ ਕਰਦੇ ਹਾਂ, ਹੁਣ ਬੈਠ ਕੇ ਕਰ ਰਹੇ ਹਾਂ, ਲੋੜ ਹੈ ਮੈਨੇਜਮੈਂਟ ਦੀ। ਅਸਲ ਗੱਲ ਹੈ ਮੈਨੇਜਮੈਂਟ ਦੀ, ਕਿਵੇਂ ਮੈਨੇਜ ਕਰਨਾ ਹੈ। ਦੇਖੋ, ਮੇਰੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਐਮਸੀ ਹੋ, ਮੋਤਬਰ ਲੀਡਰ ਸਾਹਿਬਾਨ ਬੈਠੇ ਹੋ, ਡਿਊਟੀਆਂ ਵੰਡ ਲਓ, ਡਿਊਟੀਆਂ ਵੰਡ ਲਓ। ਨੁਕਸਾਨ ਪਤਾ ਕਦੋਂ ਹੁੰਦਾ ਹੈ? ਜਦੋਂ ਆਪਾਂ ਵਾਰਡ ਨੰਬਰ 4 ਦੀ ਬਜਾਏ ਜਿੱਥੇ ਆਪਣਾ ਜ਼ੋਰ ਹੈ, ਆਪਾਂ ਵਾਰਡ ਨੰਬਰ 10 'ਚ ਕੰਮ ਕਰੀ ਜਾਂਦੇ ਆ। ਉਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿੱਥੇ ਆਪਣਾ ਜ਼ੋਰ ਹੈ ਪਹਿਲਾਂ ਉਹ ਸੰਭਾਲੋ। ਜਿੱਥੇ ਜਿੱਥੇ ਤੁਹਾਡੇ ਕੋਈ ਦੋਸਤ ਮਿੱਤਰ ਬੈਠੇ ਆ, ਕੋਈ ਹੋਰ ਹੈ, ਇੱਕ ਵਾਰ ਜਾ ਆਓ, ਉਹਨੂੰ ਮਿਲਾ ਲਓ, ਮਿਲ ਲਓ ਕਿ ਬਈ ਵੋਟਾਂ ਪਾਉਣੀਆਂ ਕਾਂਗਰਸ ਨੂੰ, ਵੋਟਾਂ ਪਾਉਣੀਆਂ ਜੀਤ ਮਹਿੰਦਰ ਨੂੰ। ਪਰ ਇੱਕ ਗੱਲ ਉਸ 'ਚ ਜ਼ਰੂਰੀ ਕਰ ਲਿਓ, ਆਪਾਂ ਇਹ ਤਾਂ ਕਰਦੇ ਆ ਕਿ ਆਪਾਂ ਆਪਦੇ ਬੰਦੇ ਨੂੰ, ਦੋਸਤ ਹੁੰਦਾ ਹੈ, ਦੂਜੇ ਵਾਰਡ 'ਚ ਬੈਠਾ ਹੁੰਦਾ ਹੈ, ਜਿਵੇਂ ਤੁਸੀਂ ਕੋਈ ਪਰਸਰਾਮ ਨਗਰ 'ਚ ਰਹਿ ਰਹੇ ਹੋ, ਮਾਡਲ ਟਾਊਨ 'ਚ ਤੁਹਾਡਾ ਕੋਈ ਦੋਸਤ ਬੈਠਾ ਹੈ, ਤੁਸੀਂ ਉੱਥੇ ਚਲੇ ਗਏ, ਉਹਦੇ ਨਾਲ ਚਾਹ ਦਾ ਕੱਪ ਪੀਤਾ, ਉਹਨੂੰ ਮਨਾ ਲਿਆ ਕਿ ਉਹ ਕਹਿੰਦਾ ਠੀਕ ਹੈ ਜੀ, ਮੈਂ ਤੁਹਾਨੂੰ ਵੋਟ ਪਾ ਦੂੰਗਾ। ਪਰ ਨਹੀਂ, ਗੱਲ ਇੱਥੇ ਖਤਮ ਨਹੀਂ ਹੋ ਜਾਂਦੀ, ਗੱਲ ਇੱਥੇ ਖਤਮ ਨਹੀਂ ਹੋ ਜਾਂਦੀ। ਜਿਹੜੇ ਥਾਂ ਤੇ ਤੁਸੀਂ ਜਾਓ, ਜਿਹੜੇ ਵਾਰਡ 'ਚ ਤੁਸੀਂ ਜਾਓ, ਜਿੱਥੇ ਤੁਹਾਡਾ ਬੰਦਾ ਬੈਠਾ ਹੋਵੇ, ਉਹਦੀ ਬਾਂਹ ਉੱਥੇ ਲੋਕਲ ਐਮਸੀ ਵਾਲੇ ਨੂੰ ਫੜਾ ਕੇ ਜਾਇਓ। ਉਹ ਲੋਕਲ ਐਮਸੀ ਵਾਲੇ ਕੋਈ ਲੀਡਰ ਨੂੰ, ਕਿਉਂਕਿ ਪਤਾ ਕਿਉਂ? ਇਹ ਯੁੱਧ ਹੈ, ਸੌਰੀ, ਇਹ ਯੁੱਧ ਹੈ ਤੇ ਯੁੱਧ ਦੇ ਵਿੱਚ ਆਪਾਂ ਨੂੰ ਬੜਾ ਖਿਆਲ ਰੱਖਣਾ ਪੈਣਾ ਹੈ, ਬੜਾ ਖਿਆਲ ਰੱਖਣਾ ਪੈਣਾ ਹੈ। ਜਦੋਂ ਤੁਸੀਂ ਚਲੇ ਗਏ, ਪਿੱਛੇ ਹੀ ਹੋਰ ਨੇ ਚਲੇ ਜਾਣਾ, ਉੱਥੇ ਪਹਿਰਾ ਦੇਣਾ ਪਊ। ਇੱਕ ਇੱਕ ਵੋਟ ਦੀ ਲੋੜ ਹੈ, ਇੱਕ ਇੱਕ ਵੋਟ ਦੀ ਲੋੜ ਹੈ। ਇਸ ਕਰਕੇ ਤੁਸੀਂ ਇਹ ਚੀਜ਼ ਤਾਂ ਜ਼ਰੂਰ, ਇੱਕ ਤਾਂ ਆਪਦੀ ਜਿਹੜੀ ਜ਼ਿੰਮੇਵਾਰੀ ਹੈ ਵਾਰਡ ਦੇ ਵਿੱਚ, ਉਹ ਨਹੀਂ ਛੱਡਣੀ। ਦੂਜੀ, ਜਿਹੜੇ ਕੋਲੇ ਤੁਸੀਂ ਜਾਓ, ਜਿਹਨੂੰ ਮਨਾਓ, ਤੇ ਉਹਨੂੰ ਤੁਸੀਂ ਜ਼ਰੂਰ ਉਸ ਲੋਕਲ ਬੰਦੇ ਨੂੰ ਹੱਥ ਫੜਾ ਕੇ ਜਾਓ, ਤਾਂ ਕਿ ਉਹ ਭਰੋਸਾ ਵੀ ਕਰ ਸਕੇ। ਕੱਲ੍ਹ ਨੂੰ ਅਗਲਾ ਕਹਿੰਦਾ ਮੈਂ ਵੋਟ ਤਾਂ ਪਾਤੀ ਸੀ, ਕਿਸੇ ਨੂੰ ਕੀ ਪਤਾ ਕਿ ਪਾਈ ਸੀ ਕਿ ਨਹੀਂ ਪਾਈ। ਸੋ ਇਸ ਕਰਕੇ ਇਹ ਬਹੁਤ ਲੋੜ ਹੈ। ਦੂਜੀ ਗੱਲ ਬਹੁਤ ਜ਼ਰੂਰੀ ਕਿ ਜਦੋਂ ਆਪਾਂ ਵੋਟਾਂ ਇਕੱਠੀਆਂ ਕਰਦੇ ਆ ਨਾ, ਆਮ ਤੌਰ ਤੇ ਵਾਰਡ ਦੇ ਵਿੱਚ ਤੁਸੀਂ ਡੋਰ ਟੂ ਡੋਰ ਹੀ ਜਾਂਦੇ ਹੋ ਤੇ ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ ਕਿ ਇਲੈਕਸ਼ਨ ਕਦੋਂ ਕਿਵੇਂ ਲੜਨਾ ਹੈ, ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦਾ ਬਿਹਤਰ ਜਾਣਦੇ ਹੋ। ਇੱਕ ਕੰਮ ਜ਼ਰੂਰ ਕਰੋ, ਜਦੋਂ ਤੁਸੀਂ ਡੋਰ ਟੂ ਡੋਰ ਜਾਂਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਬੰਦਾ ਸਾਡੇ ਨਾਲ ਹੈ, ਇਹ ਬੰਦਾ ਸਾਡੇ ਨਾਲ ਹੈ ਨਹੀਂ। ਲਿਸਟ ਬਣਾਓ ਪੁੱਠੀ, ਜਿਹੜੇ ਬੰਦੇ ਤੁਹਾਡੇ ਨਾਲ ਹੈ ਨਹੀਂ, ਜਿਹੜੇ ਬੰਦੇ ਤੁਹਾਡੇ ਨਾਲ ਹੈ ਨਹੀਂ ਨਾ, ਉਹਨਾਂ ਦੀ ਲਿਸਟ ਬਣਾਓ। ਕਈ ਬੰਦੇ ਤਾਂ ਕੱਟੜ ਹੀ ਹੁੰਦੇ ਆ, ਉਹਨਾਂ ਨੂੰ ਲਿਸਟ 2 'ਚ ਰੱਖ ਲਓ। ਜਿਹੜੇ ਬੰਦੇ ਥੋੜੇ ਜਿਹੇ ਠੀਕ ਹੈ, ਉਹਨਾਂ ਨੂੰ ਲਿਸਟ 1 'ਚ ਰੱਖ ਲਓ। ਉਹਨਾਂ ਕੋਲੇ ਜਾਓ, ਸਵੇਰੇ ਉੱਠਦੇ ਹੋ, ਜ਼ਿਆਦਾਤਰ ਸਾਰੇ ਹੀ ਜਿਹੜੇ ਐਮਸੀ ਨੇ ਵੋਟਾਂ 'ਚ ਹੀ ਰਹਿੰਦੇ ਨੇ ਲੀਡਰ। ਜਾਓ, ਉਹਨੂੰ ਮਿਲੋ ਸਵੇਰੇ ਸਵੇਰੇ, ਉਹਨੂੰ ਕਿਹਾ ਯਾਰ ਚਾਹ ਪਿਆ। ਉਹ ਪਹਿਲਾਂ ਕਹਿ ਦੂ ਨਾ ਯਾਰ ਅੱਜ ਤਾਂ ਮੈਂ ਜਲਦੀ 'ਚ ਮੈਂ ਜਾ ਰਿਹਾ। ਕੋਈ ਗੱਲ ਨਹੀਂ, ਇੱਕ ਦਿਨ ਛੱਡ ਕੇ ਫਿਰ ਚਲੇ ਜਾਇਓ, ਇੱਕ ਦਿਨ ਛੱਡ ਕੇ ਫਿਰ ਚਲੇ ਜਾਇਓ।
ਹੁਣ ਕੋਈ ਚਾਹ ਪਿਆ, ਉਹ ਕੋਈ ਚੱਲ ਆ ਜਾ, ਉਹ ਚਾਹ ਪਿਆ ਦੂਗਾ, ਪੱਕਾ ਪਿਆਊਗਾ ਕਿਉਂਕਿ ਗੁਆਂਢ ਹੈ। ਜਦੋਂ ਚਾਹ ਪਿਆਤੀ, ਗੱਲਾਂ ਬਾਤਾਂ ਕੋਈ ਵੋਟਾਂ ਦੀ ਨਹੀਂ ਕਰਨੀ। ਤੀਜੇ ਦਿਨ, ਚੌਥੇ ਦਿਨ ਫੇਰ ਚਲੇ ਜਾਓ ਕਿ ਯਾਰ ਚਾਹ ਪਿਆ। ਉਹ ਕਹੇ ਗੱਲ ਕੀ ਹੈ? ਕਹਿੰਦੇ ਚਾਹ ਪਿਆ। ਚਲੋ ਪਿਆ ਦੂ, ਪੀ ਕੇ ਆ ਜਾਓ। ਜੋ ਚੌਥੀ ਵਾਰ ਜਾਓ ਨਾ, ਕਿ ਚਾਹ ਪੀਣ ਆਇਆ ਤੂੰ? ਕਿ ਹਾਂ ਚਾਹ ਪੀਣ ਆਇਆ। ਕਿ ਆ ਜਾ, ਹੋਰ ਕੀ ਚਾਹੀਦਾ? ਕਹਿੰਦਾ ਵੋਟਾਂ। ਕਹਿੰਦਾ ਦੁਖੀ ਨਾ ਕਰ, ਜਿੰਨੀਆਂ ਚਾਹੀਦੀਆਂ ਲੈ ਜਾ, ਜਿੰਨੀਆਂ ਚਾਹੀਦੀਆਂ ਲੈ ਜਾ। ਜੇ ਕਿਸੇ ਪਰਿਵਾਰ 'ਚ 6 ਵੋਟਾਂ ਨੇ ਨਾ, ਜੇ ਤੁਸੀਂ ਆਹ ਕੰਮ ਮੇਰੇ ਵਾਲਾ ਸ਼ੁਰੂ ਕਰਤਾ ਨਾ, ਤਿੰਨ ਤਾਂ ਲੈ ਟਿਕੋਗੇ, ਤਿੰਨ ਤਾਂ ਲੈ ਟਿਕੋਗੇ, ਕੀ ਪਤਾ ਸਾਰੀਆਂ ਹੀ ਆ ਜਾਣ। ਆਹ।